ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਬੈਕਗ੍ਰਾਉਂਡ ਨੂੰ ਇਗਨੋਰ ਕਰ ਦਿਓ, ਘਰ 'ਚ ਮਿਸਤਰੀ ਲੱਗਿਆ ਹੋਇਆ, ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਤੇ ਇਸੇ ਲਈ ਆਪਣੀ ਵੀਡੀਓ ਹੈ ਜਿਹੜੀ ਫਿਰ ਲੇਟ ਹੋ ਗਈ ਹੈ, ਤਿੰਨ ਦਿਨ ਹੋ ਗਏ ਆ। ਮੈਨੂੰ ਲੱਗਿਆ ਕਿ ਕਈ ਲੋਕ ਸੋਚਦੇ ਹੋਣੇ ਆ ਕਿ ਪਤਾ ਨਹੀਂ ਦੁਬਾਰਾ ਵੀਡੀਓ ਨਹੀਂ ਆਈ, ਕੀ ਗੱਲ ਹੋ ਗਈ। ਬਹੁਤ ਸਾਰੇ ਵੇਟ ਵੀ ਕਰ ਰਹੇ ਸੀਗੇ ਨੈਕਸਟ ਵੀਡੀਓ ਦੀ। ਸੋ ਚੀਜ਼ਾਂ ਕਈ ਹੈ ਜੀ, ਫਿਰ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਨਾ ਰੁੱਝ ਕੇ ਉਹ ਕਈ ਚੀਜ਼ਾਂ ਸ਼ੇਅਰ ਕਰਨ ਵੱਲੋਂ ਰਹਿ ਜਾਂਦੀਆਂ, ਧਿਆਨ 'ਚ ਹੀ ਨਹੀਂ ਰਹਿੰਦਾ ਵੀ ਕੁਛ ਚੀਜ਼ਾਂ ਆਪਾਂ ਡਿਸਕਸ ਕਰ ਚੁੱਕੇ ਹਾਂ ਜਾਂ ਨਹੀਂ, ਮੇਰੇ ਤਾਂ ਧਿਆਨ ਵਿੱਚ ਹੀ ਨਹੀਂ ਰਹਿੰਦੀਆਂ ਕੁਛ ਕੁ ਗੱਲਾਂ। ਸੋ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਕਾਫੀ ਕੁਛ ਹੋਇਆ, ਕਾਫੀ ਚੀਜ਼ਾਂ ਹੋਈਆਂ। ਪਿਛਲੀ ਵੀਡੀਓ ਮੈਂ ਜਿਵੇਂ ਪਾਈ ਹੈ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀ, ਸਾਂਝੀ ਕੀਤੀ, ਤੁਸੀਂ ਵਧੀਆ ਵਧੀਆ ਉੱਤੇ ਕਮੈਂਟ ਕੀਤੇ, ਬੜਾ ਸੋਹਣਾ ਆਪਣਾ ਇੱਕ ਓਪੀਨੀਅਨ ਦਿੱਤਾ, ਇੱਕ ਬਹੁਤ ਸੋਹਣੀ ਉੱਥੇ ਤੁਸੀਂ ਐਪਰੀਸੀਏਸ਼ਨ ਵਾਲੀ ਗੱਲ ਕੀਤੀ ਹੈ, ਬਹੁਤ ਵਧੀਆ ਲੱਗਿਆ ਮੈਨੂੰ। ਐਕਚੁਅਲ ਦੇ ਵਿੱਚ ਜੇ ਮੈਂ ਤੁਹਾਨੂੰ ਨਾਲ ਅੱਜ ਗੱਲ ਕਰਾਂ ਤਾਂ ਮੇਰੀ ਜਿਹੜੀ ਜਿੱਤ ਹੈ ਉਹ ਹੋ ਚੁੱਕੀ ਹੈ। ਮੇਰੀ ਜਿੱਤ ਕੋਰਟ ਦੇ ਵਿੱਚ ਜਾਂ ਪੈਸੇ ਲੈਣ ਦੀ ਜਾਂ ਜ਼ਮੀਨ ਲੈਣ ਦੀ ਜਿੱਤ ਮੇਰੀ ਉਹ ਲੜਾਈ ਨਹੀਂ ਹੈ, ਉਹ ਮੇਰੇ ਬੱਚਿਆਂ ਦਾ ਹੱਕ ਹੈ। ਆਪਣਾ ਮੈਂ ਵੀਹ ਲੱਖ ਉੱਥੇ ਛੱਡਿਆ ਹੋਇਆ, ਮੈਂ ਆਪਣਾ ਨਾ ਪੈਸਾ ਮੰਗਿਆ, ਮੇਰਾ ਉਹ ਕੀ ਕੀ ਮੋੜਨਗੇ। ਮੈਂ ਸਬਰ ਕੀਤਾ, ਆਪਣੇ ਲਈ ਮੈਂ ਕੁਛ ਨਹੀਂ ਮੰਗਿਆ, ਆਪਣਾ ਤਾਂ ਮੈਂ ਸਮਾਨ ਵੀ ਨਹੀਂ ਚੱਕਿਆ ਉਸ ਘਰ ਚੋਂ, ਜਦਕਿ ਮੇਰਾ ਮੈਂ ਉੱਥੇ ਵਾਪਸ ਨਹੀਂ ਜਾਣਾ। ਮੈਨੂੰ ਅੱਠ ਸਾਲ ਤੋਂ ਮੈਂ ਅਲੱਗ ਰਹਿ ਰਹੀ ਹਾਂ। ਮੈਂ ਆਪਣੀਆਂ ਸਾਰੀਆਂ ਚੀਜ਼ਾਂ, ਇੱਕ ਇੱਕ ਚੀਜ਼, ਇੱਕ ਤਾਂ ਹੁੰਦੀ ਨਾ ਮਾਂ-ਬਾਪ ਨੇ ਦਾਜ 'ਚ ਦਿੱਤੀ ਆਪਾਂ ਨੂੰ, ਇੱਕ ਹੁੰਦੀ ਆ ਆਪਾਂ ਖੁਦ ਆਪ ਉੱਥੇ ਅੱਠ ਸਾਲਾਂ ਦੇ ਵਿੱਚ ਤਿਆਰ ਕੀਤੀ, ਬਣਾਈ ਆਪਣੇ ਸ਼ੌਂਕ ਮਾਰ ਮਾਰ ਕੇ, ਉਹਨਾਂ ਸ਼ੌਂਕ ਵਾਲੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਆਪਣੀਆਂ, ਉਹਨਾਂ ਦੇ ਪੈਸੇ ਚੀਜ਼ਾਂ 'ਤੇ ਇਨਵੈਸਟ ਕੀਤੀ ਹੈ। ਸੋ ਇੱਥੇ ਇੱਕ ਗੱਲ ਹੋਰ ਧਿਆਨ 'ਚ ਆ ਗਈ ਮੇਰੇ, ਬੜੀ ਵਾਰ ਮੈਂ ਇੱਕ ਕਮੈਂਟ ਪੜ੍ਹਿਆ ਅਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਪਰਸਨ ਨੂੰ ਉਸ ਦਾ ਰਿਪਲਾਈ ਦੇ ਦਿਆਂ, ਪਰ ਇਸ ਤਰ੍ਹਾਂ ਹਰ ਇੱਕ ਨੂੰ ਰਿਪਲਾਈ ਦੇਣਾ ਪੋਸੀਬਲ ਨਹੀਂ ਹੈ। ਕਮੈਂਟ ਆਉਂਦਾ ਹੁੰਦਾ ਕਿ ਉਹਨਾਂ ਕੋਲ ਇੰਨੀ ਜ਼ਮੀਨ ਸੀ, ਚਾਲੀ ਕਿੱਲੇ ਵਿੱਘੇ ਜੋ ਵੀ ਜ਼ਮੀਨ ਸੀ, ਉਹਨਾਂ ਕੋਲ ਕੀ ਕੁਛ ਵੀ ਨਹੀਂ ਸੀ। ਸੋ ਇੱਕ ਗੱਲ ਮੈਂ ਸਭ ਤੋਂ ਪਹਿਲਾਂ ਅੱਜ ਇਹ ਕਲੀਅਰ ਕਰ ਦਿਆਂ ਕਿ ਚਾਲੀ ਵਿੱਘੇ ਨਹੀਂ ਹੈ ਜ਼ਮੀਨ ਉਹਨਾਂ ਕੋਲ, ਉਹਨਾਂ ਕੋਲ ਤੇਤੀ ਕੁ ਵਿੱਘੇ ਜ਼ਮੀਨ ਹੈ, ਤੇਤੀ ਵੀ ਬਹੁਤ ਹੁੰਦੀ ਹੈ। ਪਰ ਜੇ ਆਪਾਂ ਉਹਦੇ ਵਿੱਚ ਕੋਈ ਫਸਲ ਬੋਵਾਂਗੇ, ਉਹਦੇ 'ਚ ਖੇਤੀਬਾੜੀ ਕਰਾਂਗੇ, ਤਾਂ ਫੇਰ ਹੀ ਉੱਥੇ ਆਪਣੀ ਜਿਹੜੀ ਇਨਕਮ ਵਧੂਗੀ, ਉੱਥੇ ਫਸਲ ਅੱਛੀ ਹੋਊਗੀ, ਤਾਂ ਫੇਰ ਹੀ ਆਪਣੇ ਖਰਚੇ ਪਾਣੀ ਨਿਕਲਣਗੇ। ਪਰ ਜਿਸ ਬੰਦੇ ਨੇ ਕੰਮ ਹੀ ਨਹੀਂ ਕਰਨਾ ਖੇਤ ਵਿੱਚ, ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰਾ ਹਸਬੈਂਡ ਊਠ ਦੇ ਨਾਲ ਖੇਤੀ ਕਰਦਾ ਸੀ, ਆ ਜਿਹਨੂੰ ਊਠ ਬੋਤਾ ਕਹਿ ਦਿੰਦੇ ਆ, ਉਹਦੇ ਨਾਲ ਖੇਤੀਬਾੜੀ ਕਰਦਾ ਸੀਗਾ। ਉਹਨਾਂ ਕੋਲੇ ਊਠ ਗੱਡੀ ਹੁੰਦੀ ਸੀ, ਨਾ ਟਰੈਕਟਰ ਸੀ, ਨਾ ਘਰ ਦੇ ਵਿੱਚ ਕੋਈ ਵੀ ਸੰਦ। ਮੈਂ ਵੱਟਾਂ ਪਾਉਣ ਵਾਲੀ ਕੜਾਹੀ ਵੀ ਨਹੀਂ ਦੇਖੀ ਸੀ, ਕਿਉਂਕਿ ਮੈਂ ਜਦੋਂ ਮੈਂ ਆਪਣੇ ਪੇਕਿਆਂ 'ਚੋਂ ਗਈ ਹਾਂ ਤਾਂ ਮੇਰੇ ਨਾਨੇ ਨੇ ਮਤਲਬ ਘਰ ਦੇ ਵਿੱਚ ਹਰ ਸੰਦ ਹੈ ਜਿਹੜਾ ਦੂਹਰੇ ਦੂਹਰੇ ਸੰਦ ਬਣਾ ਕੇ ਰੱਖੇ ਸੀ। ਸੋ ਮੈਨੂੰ ਬੜੀ ਹੈਰਾਨੀ ਹੁੰਦੀ ਵੀ ਇਸ ਘਰ ਦੇ ਵਿੱਚ ਜ਼ਮੀਨ ਜਾਇਦਾਦ ਅੱਛੀ ਦੇ ਵਿੱਚ ਮੇਰਾ ਰਿਸ਼ਤਾ ਹੋਇਆ, ਪਰ ਇਸ ਘਰ ਦੇ ਵਿੱਚ ਕੋਈ ਸੰਦ ਨਹੀਂ ਹੈ। ਤਾਂ ਮੇਰੇ ਕੋਲ ਉਹਨਾਂ ਦਾ ਹਮੇਸ਼ਾ ਇੱਕ ਬਹਾਨਾ ਜਿਹਾ ਹੁੰਦਾ ਸੀਗਾ ਵੀ ਸਾਡੇ ਸੰਦ ਹੈ ਜਿਹੜੇ ਉਹ ਨਹੁਰੇ 'ਚ ਪਏ ਆ, ਕਿਉਂਕਿ ਨਹੁਰੇ ਵਾਲੇ ਘਰੇ ਮੇਰਾ ਜਿਹੜਾ ਸ਼ਗਨ ਪਾ ਕੇ ਗਏ ਸੀਗੇ ਮੇਰੇ ਨਾਨਾ ਜੀ, ਮੇਰਾ ਰਿਸ਼ਤਾ ਪੱਕਾ ਕਰਕੇ ਗਏ ਸੀ ਕਿ ਜੇ ਤੁਸੀਂ ਘਰ ਪਾ ਲਓਗੇ, ਅੱਛਾ ਮਕਾਨ ਪਾ ਲਓਗੇ ਤਾਂ ਅਸੀਂ ਰਿਸ਼ਤਾ ਕਰ ਦਿਆਂਗੇ, ਨਹੀਂ ਅਸੀਂ ਰਿਸ਼ਤਾ ਨਹੀਂ ਕਰਾਂਗੇ, ਕਿਉਂਕਿ ਘਰ ਦੀ ਹਾਲਤ ਬਹੁਤ ਖਰਾਬ ਸੀ।
ਤਾਂ ਇਹਨਾਂ ਨੇ ਐਂਡ ਤੇ ਇਹਨਾਂ ਨੂੰ ਲੱਗਿਆ ਵੀ ਸਾਨੂੰ ਹੁਣ ਘਰ ਪਾ ਲੈਣਾ ਚਾਹੀਦਾ, ਕਿਉਂਕਿ ਉਸ ਘਰ ਦੀਆਂ ਛੱਤਾਂ ਦੇ ਵਿੱਚ ਮੋਹਰੇ ਸੀਗੇ, ਬਾਲੇ ਸਰਾਂ ਦੀਆਂ ਛੱਤਾਂ ਸੀ, ਬਹੁਤ ਪੁਰਾਣੀਆਂ। ਸੋ ਜ਼ਮੀਨ ਇਹਨਾਂ ਕੋਲ ਅੱਛੀ ਸੀ, ਪਰ ਇਹਨਾਂ ਦੀ ਅਕਲ ਬਹੁਤ ਛੋਟੀ ਹੈ। ਹੁੰਦੇ ਆ ਬਹੁਤ ਸਾਰੇ ਲੋਕ ਜਿਨ੍ਹਾਂ ਕੋਲ ਸੌ ਸੌ ਕਿੱਲਾ ਜ਼ਮੀਨ ਹੈ, ਪਰ ਸਿਆਣੇ ਕਹਿੰਦੇ ਹੁੰਦੇ ਨਾ, ਕਈ ਲੋਕਾਂ ਨੂੰ ਮੂਤ ਚੋਂ ਮੱਛੀਆਂ ਫੜਨ ਦੀ ਆਦਤ ਹੁੰਦੀ ਹੈ। ਇਹ ਉਸ ਟਾਈਪ ਦੇ ਲੋਕ ਆ। ਇਹ ਵੀ ਨਹੀਂ ਕਿ ਇਹ ਸਰਫੇ ਕਰਕੇ ਜ਼ਮੀਨਾਂ ਬਣਾਉਂਦੇ ਆ ਜਾਂ ਘਰ ਬਣਾਉਂਦੇ ਆ, ਪਤਾ ਨਹੀਂ ਇਹਨਾਂ ਦਾ ਕਿੱਥੇ ਜਾਂਦਾ, ਅਯਾਸ਼ੀਆਂ 'ਚ ਜਾਂਦਾ, ਸ਼ਰਾਬਾਂ ਕੱਢ ਲਈਆਂ, ਖਾ ਲਈਆਂ, ਪੀ ਲਈਆਂ, ਜਿੰਨੀ ਕੁ ਇਹਨਾਂ ਕੋਲ ਇਨਕਮ ਹੁੰਦੀ ਹੈ। ਸੋ ਖੇਤੀਬਾੜੀ ਕੋਈ ਬਹੁਤੀ ਜ਼ਿਆਦਾ ਵਧੀਆ ਨਹੀਂ ਇਹ ਕਰਦੇ, ਕਿਉਂਕਿ ਸੰਦ ਹੀ ਨਹੀਂ ਹੈ, ਟਰੈਕਟਰ ਹੀ ਨਹੀਂ ਹੈ। ਜਿਹੇ ਜਿਹੀ ਉੱਠ ਬੋਤੇ ਜਿੰਨੀ ਕੁ ਹੋ ਕਰ ਜਾਂਦੇ ਸੀਗੇ, ਮਤਲਬ ਮਿਹਨਤ ਕਰਦੇ ਸੀ, ਉਸ ਹਿਸਾਬ ਨਾਲ ਹੀ ਇਹਨਾਂ ਨੂੰ ਫਲ ਮਿਲਦਾ ਸੀ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ ਕਿ ਜਿਹੜਾ ਠੇਕਾ ਉੱਥੇ ਜਦੋਂ ਮੇਰਾ ਵਿਆਹ ਹੋਇਆ ਸੀ, ਦਸ ਹਜ਼ਾਰ ਬਾਰਾਂ ਹਜ਼ਾਰ ਰੁਪਈਆ ਵਿੱਘੇ ਦਾ ਠੇਕਾ ਸੀ। ਤਾਂ ਤੁਸੀਂ ਆਪ ਸੋਚੋ ਕਿ ਅਗਰ ਤੀਹ ਵਿੱਘਿਆਂ ਦੀ ਆਪਾਂ ਗੱਲ ਕਰੀਏ ਤਾਂ ਸਿਰਫ ਚਾਰ ਲੱਖ, ਸਾਢੇ ਤਿੰਨ ਚਾਰ ਲੱਖ ਰੁਪਈਆ ਠੇਕਾ ਬਣਦਾ ਉਸ ਫਸਲ ਦਾ ਸਾਲ ਦਾ। ਹੁਣ ਚਾਰ ਲੱਖ ਰੁਪਈਆ ਕੋਈ ਬਹੁਤ ਜ਼ਿਆਦਾ ਨਹੀਂ ਉੱਥੋਂ ਦੇ ਠੇਕੇ ਦਾ। ਹਾਂ, ਹੁਣ ਥੋੜ੍ਹਾ ਜਿਹਾ ਵਧਿਆ, ਕੋਈ ਹੁਣ ਵੀ ਜ਼ਿਆਦਾ ਨਹੀਂ ਆ, ਹੁਣ ਵੀ ਉੱਥੇ ਕੋਈ ਸਤਾਰਾਂ ਹਜ਼ਾਰ ਨੂੰ, ਸੌਰੀ, ਪਤਾ ਨਹੀਂ ਮੈਂ ਪਹਿਲਾਂ ਲੱਖ ਬੋਲ ਚੁੱਕੀ ਹਾਂ, I think by mistake, ਦਸ ਹਜ਼ਾਰ ਆ, ਨਹੀਂ ਮੇਰੇ ਖਿਆਲ ਦਸ ਹਜ਼ਾਰ ਹੀ ਬੋਲਿਆ ਸੀ ਮੈਂ, ਦਸ ਬਾਰਾਂ ਹਜ਼ਾਰ। ਅਤੇ ਹੁਣ ਹੈ ਜਿਹੜਾ ਉੱਥੇ ਸਤਾਰਾਂ ਹਜ਼ਾਰ, ਵੀਹ ਹਜ਼ਾਰ, ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਸੋਲਾਂ ਹਜ਼ਾਰ ਇੱਥੇ ਜੇ ਠੇਕਾ ਚੱਲਦਾ, ਤਾਂ ਹੁਣ ਵੀ ਤੁਸੀਂ ਉੱਥੇ ਕੈਲਕੂਲੇਟ ਕਰਕੇ ਲਾ ਲਓ ਵੀ ਸਾਲ ਦਾ ਛੇ ਸੱਤ ਲੱਖ ਰੁਪਈਏ ਦਾ ਠੇਕਾ ਹੈ। ਪਰ ਜੇ ਬੰਦਾ ਫਸਲ ਕਰਦਾ ਹੈ, ਪੂਰੀ ਵਾਹੀ ਕਰਦੇ, ਜਿਹੜੇ ਇਹਦੇ ਨਾਲ ਜਿੰਨੀ ਜ਼ਮੀਨ ਹੈ ਲੋਕਾਂ ਕੋਲੋਂ ਵਾਹੀ ਕਰਦੇ ਆ, ਵਧੀਆ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਦੇ ਆ, ਤਾਂ ਡੈਫੀਨੇਟਲੀ ਜਿਹੜੀ ਦੋਨਾਂ ਸੀਜ਼ਨਾਂ ਦੀ ਹਾੜੀ ਸਾਉਣੀ ਦੀ ਫਸਲ ਹੈ ਹੋ ਜਾਂਦੀ ਹੈ ਪੰਦਰਾਂ ਅਠਾਰਾਂ ਲੱਖ ਰੁਪਏ ਦੀ। ਇਹ ਨਹੀਂ ਹੈ ਕਿ ਫਸਲ ਨਹੀਂ ਹੁੰਦੀ, ਪਰ ਫਸਲ ਕੱਢਣ ਵਾਲਾ ਇੱਕ ਅੱਛਾ ਕਿਸਾਨ ਹੋਣਾ ਚਾਹੀਦਾ, ਬੰਦਾ ਆਪਣੇ ਖੇਤ ਨਾਲ ਪਿਆਰ ਕਰਨਾ ਕਰਨ ਵਾਲਾ ਹੋਣਾ ਚਾਹੀਦਾ। ਜਿਸ ਬੰਦੇ ਨੂੰ ਅਯਾਸ਼ੀਆਂ ਤੋਂ ਵਿਹਲ ਨਹੀਂ ਹੈ, ਜਿਸ ਬੰਦੇ ਨੂੰ ਆਪਣੇ ਸ਼ਰਾਬ ਤੋਂ, ਆਪਣੀ ਚੌਂਕੜੀ ਭੰਨਾਂ ਤੋਂ ਵਿਹਲ ਨਹੀਂ ਹੈ, ਉਹ ਬੰਦਾ ਫਿਰ ਨਾ ਖੇਤੀ ਵਿੱਚ ਇੰਟਰਸਟਡ ਹੁੰਦਾ ਅਤੇ ਠੇਕਾ ਉਸਦਾ ਬਹੁਤ ਥੋੜ੍ਹਾ ਹੁੰਦਾ। ਜਿੰਨਾ ਠੇਕਾ ਮਿਲਦਾ ਸੀ ਉਹਦੇ ਵਿੱਚੋਂ ਕੁਛ ਮੇਰੀ ਸੱਸ ਆਪਣੀ ਕੁੜੀ ਦਾ ਘਰ ਭਰ ਦਿੰਦੀ ਸੀ, ਕੁਛ ਮੇਰਾ ਘਰ ਵਾਲਾ ਆਪਣੀਆਂ ਅਯਾਸ਼ੀਆਂ ਦੇ ਵਿੱਚ, ਆਪਣੇ ਨਸ਼ਿਆਂ 'ਚ, ਸ਼ਰਾਬਾਂ 'ਚ, ਕਿਉਂਕਿ ਮੇਰਾ ਸਹੁਰਾ ਵੀ ਬਹੁਤ ਜ਼ਿਆਦਾ ਸ਼ਰਾਬ ਪੀਂਦਾ। ਸੋ ਇਹਨਾਂ ਦੇ ਇਸ ਚੀਜ਼ਾਂ ਵਿੱਚ ਇਹ ਨਿਕਲ ਜਾਂਦੀਆਂ ਸੀਗੀਆਂ। ਅਤੇ ਹੁਣ ਗੱਲ ਕਰਦੇ ਹਾਂ ਕਿ ਘਰ ਦੇ ਵਿੱਚ ਜਿਹੜੀਆਂ ਗੱਲਾਂ ਕਿ ਇਹਨਾਂ ਦੇ ਕੋਲ ਕੋਈ ਚੀਜ਼ਾਂ ਨਹੀਂ ਸੀਗੀਆਂ। ਚੀਜ਼ਾਂ ਭਾਈ ਸੀਗੀਆਂ, ਚੀਜ਼ਾਂ ਕੀ ਸੀਗੀਆਂ ਇਹਨਾਂ ਕੋਲ? ਇੱਕ ਮੇਰੀ ਦਾਦੀ ਸੱਸ ਦਾ ਸੰਦੂਕ ਸੀ, ਮੇਰੀ ਸੱਸ ਦੀ ਗੋਦਰੇਜ ਦੀ ਅਲਮਾਰੀ ਜੋ ਟੁੱਟੀ ਹੋਈ ਸੀ। ਆਹ ਦੋ ਚੀਜ਼ਾਂ ਸੀ ਮੈਂ ਦੇਖੀਆਂ। ਤੀਸਰੀ ਮੈਂ ਉਸ ਘਰ ਦੇ ਵਿੱਚ ਕੋਈ ਚੀਜ਼ ਨਹੀਂ ਦੇਖੀ। ਲੱਕੜ ਦੇ ਟੁੱਟੇ ਮੰਜੇ ਸੀ ਜੋ ਕਿ ਇਹਨਾਂ ਨੇ ਨਹੁਰੇ ਵਿੱਚੋਂ ਚੱਕ ਕੇ ਨਵੇਂ ਘਰ ਵਿੱਚ ਲੈ ਕੇ ਨਹੀਂ ਆਉਂਦੇ ਸੀ। ਅਤੇ ਨਵਾਂ ਘਰ ਹੈ ਜਿਹੜਾ ਮੇਰਾ, ਜਦੋਂ ਵਿਆਹ ਹੋਇਆ ਸੀ ਉਸ ਟਾਈਮ 'ਤੇ ਮਤਲਬ ਘਰ 'ਤੇ ਸਟੇਅ ਲੈ ਲਿਆ ਸੀ ਇਹੀ ਸਰਪੰਚ ਵਰਗਿਆਂ ਨੇ, ਜਿਹੜੇ ਅੱਜ ਤੁਰੇ ਫਿਰਦੇ ਆ ਨਾ ਨਾਲ, ਅੱਜ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਕਿਉਂਕਿ ਉਹ ਉਹਨਾਂ ਬੇਵਕੂਫਾਂ ਨੂੰ ਲੱਗਦਾ, ਪਰ ਅਸਲ ਵਿੱਚ ਇਹ ਬਹੁਤ ਟਾਈਮ ਤੋਂ ਇਹਨਾਂ ਘਰਾਂ ਦੀ ਆਪਸ ਵਿੱਚ ਨਹੀਂ ਬਣਦੀ। ਜਦੋਂ ਵੀ ਇਹ ਬੋਲਦੇ ਇੱਕ ਦੂਜੇ ਨੂੰ ਘਰ ਖਰਾਬ ਤੇ ਪੱਟਣ ਲਈ ਹੀ ਇਹ ਮੂਹਰੇ ਆਉਂਦੇ ਆ। ਸੋ ਉਸ ਟਾਈਮ 'ਤੇ ਇਹਨਾਂ ਨੇ ਸਟੇਅ ਲੈ ਲਿਆ ਸੀ ਘਰ 'ਤੇ, ਕਿਉਂਕਿ ਇਹ ਸਾਂਝੇ ਪਲਾਟ ਪਲੂਟ ਸੀ ਇਹਨਾਂ ਦੇ, ਤਬਾਦਲੇ ਤਬੂਦਲੇ ਕੀਤੇ ਆ। ਸੋ ਰੌਲਾ ਰਿਹਾ। ਫਿਰ ਮੇਰਾ ਵਿਆਹ ਵੀ ਪੌਣੇ ਦੋ ਸਾਲ ਮੇਰੇ ਸ਼ਗਨ ਤੋਂ ਬਾਅਦ ਹੋਇਆ ਅਤੇ ਉਹਨਾਂ ਟਾਈਮ ਇਹਨਾਂ ਨੇ ਤਬਾਦਲਾ ਤਬੂਦਲਾ ਕੀਤਾ, ਘਰ ਦੀਆਂ ਨਿਉਆਂ ਭਰ ਲਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਘਰ ਹੈ ਜਿਹੜਾ ਇਹਨਾਂ ਦਾ ਸਟੇਅ ਹੋਣ ਕਰਕੇ ਰੁਕ ਗਿਆ ਸੀਗਾ। ਹੁਣ ਜਿਹੜੀ ਗੱਲ ਆ ਜਾਂਦੀ ਹੈ ਜੀ ਮਕਾਨ ਜਦੋਂ ਮੇਰਾ ਵਿਆਹ ਹੁੰਦਾ, ਸਿਰਫ ਮਕਾਨ ਤਿੰਨ ਕਮਰੇ ਵਿੱਚ ਗੈਲਰੀ ਸੀਗੀ, ਅਠਾਰਾਂ ਫੁੱਟ ਚੌੜੀ ਆਰ ਪਾਰ ਲੰਘਦੀ ਗੈਲਰੀ ਸੀ, ਉੱਪਰ ਕੋਈ ਛੱਤ ਚੁਬਾਰਾ, ਕੋਈ ਦੂਸਰੀ ਮੰਜ਼ਲ ਨਹੀਂ ਸੀਗੀ। ਉਹ ਘਰ ਇਹਨਾਂ ਨੇ ਸਿਰਫ ਪਲਾਸਟਰ ਕਰਕੇ ਵਿੱਚ ਚੁਗਾਠਾਂ ਦੇਤੀਆਂ ਸੀ, ਹੋਰ ਕੁਛ ਨਹੀਂ ਲਾਇਆ ਸੀ। ਪੰਜ ਸਾਲ, ਚਾਰ, ਸਾਢੇ ਚਾਰ, ਪੰਜ ਸਾਲ ਮੈਂ ਉਸ ਘਰ ਵਿੱਚ ਉਸੇ ਤਰ੍ਹਾਂ ਮੈਨੇਜ ਕੀਤਾ ਜਿਸ ਦੇ ਮੇਰੇ ਖੁਦ ਦੇ ਰੂਮ ਨੂੰ ਕੋਈ ਵਿੰਡੋ ਨਹੀਂ ਸੀ। ਸਿਰਫ ਇਹਨਾਂ ਨੇ ਉਹ ਚੁਗਾਠਾਂ ਨੂੰ ਲੋਹੇ ਦੇ ਗੇਟ ਹੁੰਦੇ ਜਿਹੜੇ ਫੜ ਕੇ ਗੇਟ ਹੁੰਦੇ ਚਾਦਰਾਂ ਵਾਲੇ, ਸਿਰਫ ਇਹਨਾਂ ਨੇ ਟੈਂਪਰੇਰੀ ਲੋਹੇ ਦੇ ਗੇਟ ਲਾਏ ਹੋਏ ਸੀ ਤਿੰਨ ਰੂਮ ਨੂੰ। ਨਾ ਗੈਲਰੀ ਭਰੀ ਹੋਈ ਸੀ, ਨਾ ਵਿੰਡੋ ਸੀ। ਹਰ ਰੂਮ ਦੇ ਵਿੱਚ ਮਤਲਬ ਦੋਨੋਂ ਸਾਈਡਾਂ, ਦੋਨੋਂ ਦੀਵਾਰਾਂ ਤੇ ਵੱਡੀਆਂ ਵੱਡੀਆਂ ਚਾਰ ਬਾਈ ਚਾਰ, ਚਾਰ ਬਾਈ ਤਿੰਨ ਦੀਆਂ ਵਿੰਡੋ ਸੀਗੀਆਂ, ਜੋ ਉਹ ਵੀ ਨਹੀਂ ਭਰੀਆਂ ਸੀਗੀਆਂ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਕੀ ਇਹ ਚੀਜ਼ਾਂ ਜ਼ਮੀਨ, ਜ਼ਰੂਰੀ ਨਹੀਂ ਹੁੰਦਾ ਕਿ ਜੇ ਕਿਸੇ ਕੋਲ ਤੀਹ ਤੇਤੀ ਵਿੱਘੇ ਹੈ ਉਹਨਾਂ ਦਾ ਮਤਲਬ ਉਹਨਾਂ ਦਾ ਘਰ ਕੋਠੀ ਮਹਿਲ ਹੋਊਗਾ। ਇਹ ਸ਼ੌਂਕ ਨਾਲ ਬਣਦਾ। ਕਿਸੇ ਕੋਲ ਓੜਾ ਜ਼ਮੀਨ ਵੀ ਨਹੀਂ ਹੁੰਦੀ, ਉਹਨਾਂ ਦਾ ਘਰ ਮਹਿਲਾਂ ਨੂੰ ਫੇਲ ਕਰਦਾ, ਕਿਉਂਕਿ ਉਹਨਾਂ ਨੂੰ ਸ਼ੌਂਕ ਹੁੰਦਾ, ਉਹਨਾਂ ਨੂੰ ਦਿਲਚਸਪੀਆਂ ਹੁੰਦੀਆਂ ਆਪਣੇ ਘਰ ਦੇ ਵਿੱਚ ਚੀਜ਼ਾਂ ਬਣਾਉਣ ਦੀਆਂ, ਆਪਣੇ ਮੇਨਟੇਨ ਕਰਨ ਦੀਆਂ, ਅੱਛੇ ਲੋਕਾਂ ਦੇ ਨਾਲ ਬਹਿਣਾ ਉੱਠਣਾ ਹੁੰਦਾ, ਆਪਣੇ ਆਲਾ ਦੁਆਲਾ ਠੀਕ ਰੱਖਦੇ ਆ ਉਹ, ਤਾਂ ਆਪਣੀਆਂ ਚੀਜ਼ਾਂ ਠੀਕ ਰੱਖਦੇ, ਕਿਉਂਕਿ ਉਹਨਾਂ ਦੇ ਫਰੈਂਡ ਸਰਕਲ, ਉਹਨਾਂ ਦਾ ਜਿਹੜਾ ਰਿਲੇਸ਼ਨ ਹੁੰਦਾ ਉਹ ਇਹੋ ਜਿਹੇ ਲੋਕਾਂ ਨਾਲ ਹੁੰਦਾ ਜਿੱਥੇ ਉੱਠਣੀ ਬੈਠਣੀ ਅੱਛੀ ਰੱਖਣੀ ਪੈਂਦੀ ਹੈ। ਸੋ ਇਹਨਾਂ ਲੋਕਾਂ ਦੀ ਜਿਹੜੀ ਉੱਠਣੀ ਬੈਠਣੀ ਹੈ ਬਿਲਕੁਲ ਲੋ ਲੈਵਲ ਦੇ ਲੋਕਾਂ ਨਾਲ ਹੈ, ਜੋ ਦਾਰੂ ਪੀ ਕੇ ਲਿਟਦੇ ਆ, ਜਨਾਨੀਆਂ ਕੁੱਟਦੇ ਆ, ਅਯਾਸ਼ੀਆਂ ਕਰਦੇ ਆ, ਜੋ ਦਸ ਦਸ ਦਿਨ ਨਹਾਉਂਦੇ ਨਹੀਂ। ਸੋ ਇਹਦਾ ਬੈਠਣਾ ਉੱਠਣਾ ਹੀ ਉਹਨਾਂ ਲੋਕਾਂ ਨਾਲ ਹੈ। ਸੋ ਇਹਨਾਂ ਨੇ ਘਰ ਦੇ ਵਿੱਚ ਕੋਈ ਵੀ ਚੀਜ਼ ਨਹੀਂ ਬਣਾਈ, ਕੋਈ ਇੰਟਰਸਟ ਨਹੀਂ ਸੀ। ਜੇ ਮੈਂ ਕਿਸੇ ਚੀਜ਼ ਲਈ ਬੋਲਦੀ ਸੀ ਤਾਂ ਇਹ ਮੇਰੇ ਕੋਲ ਇੱਕ ਮਤਲਬ ਬਹਾਨਾ ਵੀ ਨੂੰਹ ਨੇ ਕਿਹੜਾ ਜਾ ਕੇ ਨਹੁਰੇ 'ਚ ਦੇਖਣਾ, ਇਹ ਕਹਿ ਦੇਣਾ ਕਿ ਸਾਡਾ ਉਹ ਸਮਾਨ ਉਧਰੋਂ ਨਹੁਰੇ 'ਚੋਂ ਚੱਕ ਕੇ ਲਿਆਉਣ ਵਾਲਾ, ਜਦ ਕਿ ਵਿਆਹ ਦੇ ਇੰਨੇ ਸਾਲ ਬੀਤ ਗਏ ਸੀ, ਨਹੁਰੇ ਵਿੱਚੋਂ ਚੀਜ਼ਾਂ ਹੀ ਨਹੀਂ ਫਿਰ ਆਈਆਂ। ਬਾਅਦ 'ਚ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਇਸ ਦੇ ਕੋਲੇ ਕੁਛ ਹੈ ਹੀ ਨਹੀਂ ਹੈ, ਇਸ ਦੇ ਕੋਲ ਕੁਛ ਨਹੀਂ ਹੈ। ਇਸ ਦੇ ਪੇਕਿਆਂ ਨੇ ਜੋ ਇਸ ਨੂੰ ਇੱਕ ਪੇਟੀ ਤੇ ਅਲਮਾਰੀ ਦਿੱਤੀ ਸੀ ਉਹ ਹੈ ਬਸ, ਤੇ ਇੱਕ ਇਹਦੇ ਕੋਲ ਜੋ ਵੀ ਪਿੱਤਲ ਦੇ ਬਰਤਨ ਹੈ ਤੇ ਇੱਕ ਸੰਦੂਕ ਹੈ, ਉਹ ਮੇਰੀ ਦਾਦੀ ਸੱਸ ਦਾ ਸੀ, ਜਿਸ ਦੇ ਵਿੱਚ ਤਿੰਨ ਚਾਰ ਕੁ ਬਿਸਤਰੇ ਸੀਗੇ। ਸੋ ਮੇਰੀ ਨਾਨੀ ਨੇ ਮੈਨੂੰ ਆਪਣੇ ਹੱਥੀਂ ਕੱਤ ਕੇ ਸੂਤ ਬਣਾ ਕੇ ਉਹਦੇ ਬਿਸਤਰੇ ਬਣਾ ਕੇ ਬਹੁਤ ਮਤਲਬ ਪੇਟੀ ਭਰ ਕੇ ਵੀਹ ਬਾਈ ਬਿਸਤਰੇ ਜਿਹੜੇ ਬਣਾ ਕੇ ਦਿੱਤੇ ਸੀ ਮੈਨੂੰ, ਬਹੁਤ ਚੀਜ਼ਾਂ ਡਬਲ ਡਬਲ ਦਿੱਤੀਆਂ। ਉਸ ਤੋਂ ਬਾਅਦ ਵੀ ਅਣਗਿਣਤ ਚੀਜ਼ਾਂ ਗਈਆਂ। ਸੋ ਇਹ ਚੀਜ਼ ਇੱਕ ਕਲੀਅਰ ਹੋ ਗਈ ਕਿ ਚੀਜ਼ਾਂ ਜ਼ਮੀਨ ਦੇ ਹਿਸਾਬ ਨਾਲ ਨਹੀਂ ਬਣਦੀਆਂ ਹੁੰਦੀਆਂ, ਮੈਂਟਲ ਜਿਹੜੀ ਤੁਹਾਡੀ ਸਿਚੁਏਸ਼ਨ ਹੈ ਉਸ ਹਿਸਾਬ ਨਾਲ ਚੀਜ਼ਾਂ ਬਣਦੀਆਂ ਕਿ ਤੁਸੀਂ ਆਪਦੇ ਘਰ ਨੂੰ ਕਿੰਨੇ ਕੁ ਖਿਚਾਵ ਕਰਦੇ ਹੋ, ਤੁਸੀਂ ਆਪਦੇ ਘਰ 'ਚ ਆਪਣੀ ਫੈਮਿਲੀ 'ਚ ਕਿੰਨੇ ਕੁ ਇੰਟਰਸਟਡ ਹੋ ਚੀਜ਼ਾਂ ਬਣਾਉਣ ਦੇ ਵਿੱਚ, ਉੱਥੇ ਤੁਹਾਡੇ ਆਹ ਚੀਜ਼ਾਂ ਮੈਟਰ ਕਰਦੀਆਂ। ਅਤੇ ਜਿਹੜੇ ਬੰਦੇ ਨੂੰ ਆਪਣੇ ਖਾਣ ਪੀਣ, ਅਯਾਸ਼ੀਆਂ ਅਤੇ ਚੌਂਕੜੀ ਭੰਨਣਾ ਤੱਕ ਹੀ ਮਤਲਬ ਹੋਵੇ, ਉਹ ਆਪਣੇ ਘਰ 'ਚ ਕੋਈ ਮਤਲਬ ਨਹੀਂ ਰੱਖਦਾ ਕਿ ਸਾਡੇ ਘਰ 'ਚ ਕੋਈ ਵਿੰਡੋ ਨਹੀਂ ਹੈ, ਬਾਰੀ ਨਹੀਂ ਹੈ, ਕੋਈ ਨੀਚੇ ਫਰਸ਼ ਨਹੀਂ ਹੈ। ਅੱਛਾ, ਉਸ ਘਰ ਦੇ ਵਿੱਚ ਫਰਸ਼ ਵੀ ਨਹੀਂ ਸੀ ਜੀ, ਕੱਚਾ ਸੀਗਾ। ਉਸਨੂੰ ਮੈਂ ਚਾਰ ਪੰਜ ਸਾਲ ਮਿੱਟੀ ਗਾਰੇ ਨਾਲ ਲਿਪਦੀ ਰਹੀ ਹਾਂ। ਕੋਠੇ 'ਤੇ ਛੱਤ ਹੁੰਦੀ ਹੈ ਜਿਹੜੀ ਆਪਣੀ, ਛੱਤ 'ਤੇ ਵੀ ਗੋਹਾ ਮਿੱਟੀ ਅਤੇ ਜਿਹੜੀ ਪਾਂਡੋ ਵਾਲੀ ਤਲੀ ਹੁੰਦੀ ਉਹ ਮੈਂ ਖੁਦ ਦਿੰਦੀ ਰਹੀ ਹਾਂ, ਪਾਂਡੋ ਪਾ ਕੇ ਮਿੱਟੀ ਮਲਣ ਪਾ ਕੇ। ਨੀਚੇ ਵੀ ਮੈਂ ਮਲਣ ਵਾਲੀ ਮਿੱਟੀ ਪਹਿਲਾਂ ਫੇਰਨੀ, ਫਿਰ ਉੱਪਰ ਗੋਹਾ ਮਿੱਟੀ ਫੇਰਦੀ ਰਹੀ ਹਾਂ। ਪਰ ਫਿਰ ਮੈਨੂੰ ਲੱਗਿਆ ਕਿ ਉੱਥੋਂ ਸੱਪ ਨਿਕਲਦੇ ਆ, ਖੱਡਾਂ ਬਹੁਤ ਜ਼ਿਆਦਾ ਚੂਹੇ ਕਰਦੇ ਸੀ, ਕਿਉਂਕਿ ਨਾਲ ਨਹੁਰੇ ਵਾੜੇ ਲੱਗਦੇ ਸੀ, ਤਾਂ ਉੱਥੋਂ ਸੱਪ ਆਉਂਦੇ ਸੀ। ਸੋ ਮੇਰੇ ਬੱਚਿਆਂ ਲਈ ਜਦੋਂ ਰਿਸਕ ਲੱਗਿਆ ਮੈਨੂੰ, ਤਾਂ ਮੈਂ ਫਿਰ ਉੱਥੇ ਆਪਣੇ ਵੱਲੋਂ ਫਰਸ਼ਾਂ ਲਗਾਈਆਂ, ਜਿੱਥੇ ਜਿਹਦੇ 'ਤੇ ਕਾਫੀ ਖਰਚਾ ਆਇਆ, ਜਿਨ੍ਹਾਂ ਦੀ ਲੇਬਰ ਮੇਰੀ ਮਦਰ ਨੇ ਦਿੱਤੀ, ਮੇਰੇ ਮਾਸੀ ਜੀ, ਮੇਰੇ ਸਾਰੇ ਮਿਲ ਕੇ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਮੇਰੇ ਪਿੱਛੇ, ਕਿਉਂਕਿ ਇਹਨਾਂ ਦਾ ਤਾਂ ਇੱਕੋ ਹੀ ਰੋਣਾ ਹੁੰਦਾ ਸੀ ਕਿ ਸਾਡਾ ਤਾਂ ਘਰ ਪਾਇਆ, ਇਸ ਘਰ ਦਾ ਕਰਜ਼ਾ ਹੈ, ਬਾਣੀਏ ਸਾਨੂੰ ਪੈਸੇ ਨਹੀਂ ਦਿੰਦੇ।
ਬਾਣੀਆਂ ਕੋਲ ਜਦੋਂ ਵੀ ਜਾਂਦੇ ਸੀ, ਕਲਮ ਇਹਨਾਂ ਦੀ ਹੁੰਦੀ ਸੀ, ਪੰਜ ਸੌ ਫੜ ਲਿਆ, ਸੱਤ ਸੌ ਫੜ ਲਿਆ। ਕਦੇ ਵੱਡਾ ਬਾਪੂ ਗਿਆ, ਦਾਦਾ ਮੇਰਾ ਦਾਦਾ ਸਹੁਰਾ ਪੰਜ ਸੌ ਫੜ ਕੇ ਲੈ ਗਿਆ, ਇਹਨੇ ਹਜ਼ਾਰ ਫੜ ਲਿਆ ਮੇਰੇ ਹਸਬੈਂਡ ਨੇ, ਚਰਨਜੀਤ ਨੇ। ਸਹੁਰਾ ਗਿਆ, ਉਹਨੇ ਪੰਦਰਾਂ ਸੌ ਫੜ ਲਿਆ। ਸੋ ਮਤਲਬ ਤਿੰਨਾਂ ਹੱਥਾਂ ਦੇ ਵਿੱਚ ਕਬੀਲਦਾਰੀ ਸੀ। ਮੈਨੂੰ ਨਹੀਂ ਪਤਾ ਇਹਨਾਂ ਨੇ ਕੀ ਦੇਣਾ ਸੀ, ਕੀ ਲੈਣਾ ਸੀ। ਮੇਰੇ ਕੋਲੋਂ ਸਮਾਂ ਜਿਹੜੇ ਦੋ ਰੁਪਏ ਹੁੰਦੇ ਸੀ, ਉਹ ਇਹ ਇਸ ਬਹਾਨੇ ਨਾਲ ਫੜ ਲੈਂਦੇ ਸੀ ਕਿ ਮਤਲਬ ਸਾਨੂੰ ਆ ਫਲਾਨੇ ਦੇ ਦੇਣੇ ਆ, ਉਹ ਸਾਨੂੰ ਪੱਟ ਪੱਟ ਖਾਂਦਾ, ਤੇਰੇ ਕੋਲ ਜੋ ਦੋ ਰੁਪਏ ਆ ਤੂੰ ਸਾਨੂੰ ਦੇ ਦੇ। ਧਾਰੇ ਕਰਕੇ, ਜੋ ਮੈਥੋਂ ਧਾਰੇ ਧਾਰੇ ਕਰਕੇ ਇਹਨਾਂ ਨੇ ਬਹੁਤ ਸਾਰਾ ਪੈਸਾ ਫੜ ਲਿਆ, ਜੋ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ। ਔਰ ਹੁਣ ਇਹ ਗੱਲ ਇਹ ਕਲੀਅਰ ਹੋ ਗਈ ਜੀ ਕਿ ਉਹਨਾਂ ਦੇ ਘਰ ਵਿੱਚ ਜੋ ਚੀਜ਼ਾਂ ਮੈਂ ਬਣਾਈਆਂ, ਉਹ ਕਿਉਂ ਬਣਾਈਆਂ ਤੇ ਕੀ ਮੇਰੀ ਮਜਬੂਰੀ ਸੀਗੀ। ਸੋ ਬਹੁਤ ਸਾਰੀਆਂ ਭੈਣਾਂ ਨੂੰ ਨਾ ਚੀਜ਼ਾਂ ਜਦੋਂ ਬਣੀਆਂ ਬਣਾਈਆਂ ਮਿਲ ਜਾਂਦੀਆਂ, ਉਹਨਾਂ ਨੂੰ ਸਵਾਰ ਕੇ ਰੱਖਣਾ ਹੁੰਦਾ। ਇੱਕ ਤਾਂ ਉਹ ਗੱਲ ਹੁੰਦੀ ਹੈ, ਇੱਕ ਜਦੋਂ ਆਪਾਂ ਖੁਦ ਚੀਜ਼ਾਂ ਬਣਾਉਣੀਆਂ ਹੁੰਦੀਆਂ, ਖੁਦ ਚੀਜ਼ਾਂ ਬਣਾਉਂਦੇ ਹਾਂ ਤੇ ਉਹਨਾਂ ਨੂੰ ਬਣਾਉਣ ਦੇ ਵਿੱਚ ਆਪਣੇ ਸ਼ੌਂਕ ਮਰ ਜਾਂਦੇ ਨਾ। ਇਹ ਉਹਨਾਂ ਨੂੰ ਪੁੱਛ ਕੇ ਦੇਖਿਆ ਕਰੋ ਵੀ ਉਹ ਬਣਾਈਆਂ ਹੋਈਆਂ ਚੀਜ਼ਾਂ ਨੂੰ ਛੱਡ ਕੇ ਕਿਸੇ ਹੋਰ ਲਈ ਅੱਗੇ ਵਧਣਾ, ਮੂਵ ਔਨ ਕਰਨਾ ਕਿੰਨਾ ਡਿਫੀਕਲਟ ਹੁੰਦਾ। ਸੋ ਹੁਣ ਗੱਲ ਕਰਦੇ ਹਾਂ ਜੀ ਮੇਨ ਆਪਣੀ ਸਰਪੰਚ ਵਾਲੀ ਵੀਡੀਓ, ਜੋ ਮੈਂ ਤੁਹਾਨੂੰ ਲਾਸਟ ਵੀਡੀਓ ਪਾਈ। ਸੋ ਮੇਰੀ ਜਿੱਤ ਇੱਥੇ ਹੋ ਜਾਂਦੀ ਹੈ, ਕਿਉਂਕਿ ਮੈਂ ਜਿਵੇਂ ਗੱਲ ਸ਼ੁਰੂ ਕੀਤੀ ਸੀ, ਮੈਨੂੰ ਪੈਸਾ, ਜ਼ਮੀਨ ਉਹ ਮੇਰੀ ਜਿੱਤ ਨਹੀਂ ਹੈ। ਮੇਰੀ ਜਿੱਤ ਇਹ ਹੈ ਕਿ ਮੇਰੇ ਨਾਲ, ਮੈਂ ਹਮੇਸ਼ਾ ਕਿਹਾ ਕਿ ਮੇਰੇ ਨਾਲ ਵਾਹਿਗੁਰੂ ਹੈ, ਸੱਚ ਇੱਕ ਦਿਨ ਜ਼ਰੂਰ ਜਿੱਤਦਾ ਹੈ, ਜ਼ਰੂਰ ਜਿੱਤਦਾ। ਔਰ ਡੈਫੀਨੇਟਲੀ ਅੱਜ ਮੇਰਾ ਯਕੀਨ ਹੋਰ ਵੀ ਜ਼ਿਆਦਾ ਹੋ ਗਿਆ ਰੱਬ ਦੇ ਉੱਪਰ ਕਿ ਸੱਚ ਹਮੇਸ਼ਾ ਜਿੱਤਦਾ, ਚਾਹੇ ਉਹ ਕਿੰਨਾ ਵੀ ਪਰੇਸ਼ਾਨ ਹੋਵੇ, ਹਰਾਸ ਹੋਵੇ। ਤੇ ਅੱਜ ਮੇਰੇ ਸੱਚ ਨੂੰ ਜਿਤਾਉਣ ਲਈ ਉਹਨਾਂ ਦੇ ਆਪਣੇ ਬੰਦਿਆਂ ਨੇ ਮੋਹਰਾਂ ਲਾਈਆਂ। ਮੈਂ ਕਦੇ ਵੀ ਨਹੀਂ ਸੋਚਿਆ ਸੀ, ਇਹ ਉਹ ਘਰ ਹੈ ਜਿਹੜੇ ਉਸ ਟਾਈਮ ਤੇ ਇਕੱਠੇ ਤੁਰਦੇ ਹੁੰਦੇ ਸੀ ਤੇ ਅੱਜ ਇਹਨਾਂ ਦਾ ਆਪਸ ਦੇ ਵਿੱਚ ਇੰਨਾ ਜ਼ਿਆਦਾ ਮਨਮੁਟਾਵ ਹੈ। ਕਿਉਂ ਹੈ, ਉਹਨਾਂ ਦੇ ਕੁਝ ਮੈਨੂੰ ਰੀਜ਼ਨ ਨਹੀਂ ਪਤਾ, ਬਸ ਮੇਨ ਮੇਨ ਪਤਾ ਹੈ ਕਿ ਉਹਨਾਂ ਨੂੰ ਸ਼ੱਕ ਹੈ, ਡਾਊਟ ਹੈ ਕਿ ਇਹ ਜੋ ਉਦੇ ਹੈ, ਇਹਨਾਂ ਦਾ ਇਹਨਾਂ ਦੀ ਫੈਮਿਲੀ ਮੈਨੂੰ ਸਾਰੀਆਂ ਸੀਆਈਡੀਜ਼ ਦਿੰਦੀ ਹੈ, ਜਦ ਕਿ ਉਸ ਪਿੰਡ ਦੇ ਵਿੱਚੋਂ ਕਮ ਸੇ ਕਮ ਤੀਹ, ਪੈਂਤੀ, ਸੈਂਤੀ ਬੰਦੇ ਹੋਣਗੇ ਜੋ ਘਰ ਹੋਣਗੇ ਜੋ ਮੈਨੂੰ ਇਹਨਾਂ ਦੇ ਬਾਰੇ ਹਰ ਇੱਕ ਚੀਜ਼ ਦੱਸਦੇ ਆ। ਢਾਣੀਆਂ ਤੱਕ ਤੋਂ, ਇਹਨਾਂ ਦੇ ਢਾਣੀਆਂ ਤੱਕ ਤੋਂ ਮੈਨੂੰ ਚੀਜ਼ਾਂ ਆਉਂਦੀਆਂ ਸਾਹਮਣੇ। ਜਦੋਂ ਇਹ ਕਿਸੇ ਲੇਡੀਜ਼ ਨੂੰ ਲੈ ਕੇ ਕੋਠਿਆਂ ਮੋਟਰਾਂ ਤੇ ਜਾਂਦੇ ਆ, ਮੈਨੂੰ ਉਦੋਂ ਵੀ ਫੋਨ ਆਉਂਦੇ, ਬਟ ਮੈਂ ਕਦੇ ਵੀ ਇਸ ਚੀਜ਼ ਨੂੰ ਸੀਰੀਅਸ ਨਹੀਂ, ਕਿਉਂਕਿ ਜੋ ਬੰਦੇ ਦੇ ਬਾਰੇ ਮੈਨੂੰ ਪਤਾ ਚੱਲ ਚੁੱਕਿਆ ਕਿ ਜੋ ਕੈਸਾ ਹੈ, ਉਸ ਦੇ ਬਾਰੇ ਰੋਜ਼-ਰੋਜ਼ ਉਹ ਚੀਜ਼ਾਂ ਮੈਨੂੰ ਪਤਾ ਲੱਗਣ, ਉਹ ਉਹ ਮੈਨੂੰ ਅੱਛੀਆਂ ਨਹੀਂ ਲੱਗਦੀਆਂ, ਮੈਂ ਉਸ ਤੇ ਧਿਆਨ ਨਹੀਂ ਦਿੰਦੀ। ਮੈਨੂੰ ਮੇਰੇ ਲਈ ਪਤਾ ਲੱਗਣਾ ਜ਼ਰੂਰੀ ਸੀਗਾ ਕਿ ਉਹ ਪਰਸਨ ਕਿਸ ਟਾਈਪ ਦਾ। ਔਰ ਅਗਰ ਲੋਕ ਬਾਰ-ਬਾਰ ਮੈਨੂੰ ਇੱਕ ਚੀਜ਼ ਬੋਲਦੇ ਆ, ਇੱਕ ਚੀਜ਼ ਕਹਿੰਦੇ ਆ, ਤਾਂ ਮੈਨੂੰ ਲੱਗਦਾ ਕਿ ਮੈਨੂੰ ਖੁਦ ਨੂੰ ਉਹ ਪਰੇਸ਼ਾਨ ਦਿਮਾਗ ਕਰਨ ਵਾਲੀ ਗੱਲ ਹੈ, ਕਿਉਂਕਿ ਜਿਸ ਬੰਦੇ ਤੋਂ ਮੈਂ ਮੂਵ ਔਨ ਕਰ ਚੁੱਕੀ ਹਾਂ, ਜਿਸ ਬੰਦੇ ਦੀ ਅਸਲੀਅਤ ਮੈਨੂੰ ਪਤਾ ਲੱਗ ਚੁੱਕੀ ਹੈ, ਉਸ ਬਾਰੇ ਮੈਂ ਰੋਜ਼ ਇੱਕ ਨਵੀਂ ਸਟੋਰੀ ਜਾਣਾ, ਰੋਜ਼ ਪਤਾ ਕਰਾਂ, ਉਹ ਮੇਰਾ ਇੰਟਰਸਟ ਹੀ ਨਹੀਂ ਹੈ। ਪਰ ਫਿਰ ਵੀ ਲੋਕ ਮੈਨੂੰ ਫਿਰ ਦੱਸ ਦਿੰਦੇ ਆ, ਬਹੁਤ ਚੀਜ਼ਾਂ ਹੋਰ ਵੀ ਦੱਸਦੇ ਆ। ਇਹਨਾਂ ਦੇ ਬਹੁਤ ਸਾਰੀਆਂ ਚੀਜ਼ਾਂ ਜੋ ਮੇਰੇ ਤੋਂ ਦੱਸਣ ਵੱਲੋਂ ਹੀ ਰਹਿ ਜਾਂਦੀਆਂ। ਸੋ ਸਰਪੰਚ ਦੀ ਹੁਣ ਮੈਂ ਮੇਨ ਗੱਲ ਕਰ ਲੈਣੀ ਹੈ ਜੀ। ਮੈਂ ਅੱਜ ਤੱਕ ਮੈਂ ਤੁਹਾਨੂੰ ਹਮੇਸ਼ਾ ਇਹ ਗੱਲ ਕਹੀ ਹੈ, ਬਹੁਤ ਸਾਰੇ ਲੋਕ ਕਹਿੰਦੇ ਸੀ ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਕੀ ਕਰ ਲਓਗੇ। ਸੋ ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਪਿੱਛੇ ਹੱਥ ਧੋ ਕੇ ਪੈ ਜਾਂਦੇ ਹੋ ਨਾ, ਤੁਹਾਡੇ ਮਨ 'ਚ ਸੱਚਾਈ ਹੋਣੀ ਚਾਹੀਦੀ ਹੈ, ਤੁਹਾਡੀ ਸ਼ਿੱਦਤ ਹੋਣੀ ਚਾਹੀਦੀ ਹੈ ਉਸ ਕੰਮ ਦੇ ਪ੍ਰਤੀ, ਤੁਸੀਂ ਉਸ 'ਚ ਫਤਿਹ ਜ਼ਰੂਰ ਹਾਸਲ ਕਰਦੇ ਹੋ। ਸੋ ਮੈਂ ਵੀ ਆਪਣੇ ਕੰਮ 'ਚ ਜਿੱਤ ਹਾਸਲ ਕੀਤੀ ਹੈ। ਕਿਉਂ ਕੀਤੀ ਹੈ? ਕਿਉਂਕਿ ਮੈਂ ਇਗਨੋਰ ਕੀਤਾ ਲੋਕਾਂ ਨੂੰ। ਮੈਨੂੰ ਜਿਸ ਤਰ੍ਹਾਂ ਲੋਕ ਮੇਰਾ ਆਲਾ ਦੁਆਲਾ ਕਹਿੰਦਾ ਸੀ ਸੋਸ਼ਲ ਮੀਡੀਆ ਤੇ ਬੈਠ ਕੇ ਇਹ ਗੱਲਾਂ, ਇਹਨਾਂ ਗੱਲਾਂ ਦੇ ਇਹ ਮਹੱਤਵ ਹੈ ਕਿ ਤੁਸੀਂ ਕਿਸੇ ਨੂੰ ਕਿਸੇ ਨੂੰ ਨੰਗਾ ਕੀਤਾ, ਕਿਸੇ ਦੇ ਇੰਨੇ ਸਾਲਾਂ ਦੇ ਦੱਬੇ ਹੋਏ ਗੁਨਾਹਾਂ ਨੂੰ ਬਾਹਰ ਰੱਖਿਆ। ਲੋਕ ਅੱਜ ਗੁੱਝੇ ਗੁੱਝੇ ਉਸਦੇ ਮੂੰਹ ਦੇ ਉੱਪਰ ਬਹੁਤ ਮਤਲਬ ਪਿੱਠ ਪਿੱਛੇ ਗੱਲਾਂ ਕਰਦੇ ਆ, ਉਸਦੇ ਉੱਪਰ ਥੁੱਕਦੇ ਆ ਕਿ ਉਹ ਸਰਪੰਚ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ। ਉਸਦੇ ਨਾਲ ਤੁਰਦੇ ਫਿਰਦੇ ਬੰਦੇ ਵੀ ਇਹ ਚਾਹੁੰਦੇ ਆ ਕਿ ਸਰਪੰਚ ਦੀ ਸਾਨੂੰ ਮਜ਼ਾ ਆਉਂਦਾ ਜਦੋਂ ਬੇਇੱਜ਼ਤੀ ਹੁੰਦੀ ਹੈ। ਨਾਲੇ ਤਾਂ ਨਾਲ ਤੁਰਦੇ ਆ ਕੁਝ ਘਰ, ਤੇ ਨਾਲੇ ਪਿੱਛੋਂ ਪਿੱਠ ਪਿੱਛੇ ਕਹਿੰਦੇ ਆ ਕਿ ਸਰਪੰਚ ਦਾ ਸਿਰ ਬਹੁਤ ਸੁੱਜਿਆ ਹੋਇਆ, ਸੋ ਸੋਜਾ ਲਹਿੰਦਾ ਤਾਂ ਸਾਨੂੰ ਬੜਾ ਹੀ ਸਵਾਦ ਆਉਂਦਾ। ਸੋ ਇਹ ਹੈ ਇਸ ਬੰਦੇ ਦੇ ਨਾਲ ਤੁਰਨ ਫਿਰਨ ਵਾਲਿਆਂ ਦਾ ਅਸਲੀ ਮਕਸਦ ਤੇ ਇਹ ਬੰਦੇ ਦੀ ਅਸਲੀ ਜੋ ਜਿਹੜੀ ਕਹਿ ਦਿੰਦੇ ਆਪਾਂ ਹੈਸੀਅਤ, ਔਕਾਤ ਇਹ ਹੈ ਕਿ ਇਸ ਇਹਨੂੰ ਜਿਹੜੇ ਦੋ ਬੰਦੇ ਤੁਰਦੇ ਆ, ਇਹਨੂੰ ਭੁਲੇਖਾ ਕਿ ਲੋਕ ਮੇਰੇ ਨਾਲ ਤੁਰਦੇ ਆ, ਉਹ ਅੰਦਰੋਂ ਇਹਨਾਂ ਆਪਣੀਆਂ ਕਰੋੜਾਂ ਕੱਢਦੇ ਤੁਰੇ ਫਿਰਦੇ ਆ। ਸੋ ਇਹਨਾਂ ਨੇ ਆਪਣੀਆਂ ਬੇਵਕੂਫੀਆਂ, ਆਪਣੀਆਂ ਗਲਤੀਆਂ ਦੇ ਕਰਕੇ ਇਹ ਨੰਗੇ ਹੋਏ ਆ। ਮੇਰੇ ਨਾਲ ਮੈਂ ਹਮੇਸ਼ਾ ਕਿਹਾ ਵਾਹਿਗੁਰੂ ਹੈ, ਤੇ ਵਾਹਿਗੁਰੂ ਨੇ ਮੇਰੀ ਬਾਂਹ ਫੜ ਕੇ ਇਸ ਸੱਚ ਨੂੰ ਸਾਹਮਣੇ ਲੈ ਕੇ ਆਂਦਾ। ਇਸ ਤੋਂ ਜ਼ਿਆਦਾ ਬੰਦਾ ਕੋਈ ਸਬੂਤ ਨਹੀਂ ਦੇ ਸਕਦਾ, ਕੋਈ ਸੱਚਾਈ ਆਪਣੀ ਸਾਬਿਤ ਨਹੀਂ ਕਰ ਸਕਦਾ ਕਿ ਉਹਨਾਂ ਦਾ ਖੁਦ ਨਾਲ ਤੁਰਨ ਵਾਲੇ ਬੰਦੇ ਉਹਨਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਦੇ ਉੱਪਰ ਮੋਹਰ ਲਾਉਂਦੇ ਆ। ਤੇ ਸਰਪੰਚ ਦੇ ਬਾਰੇ ਦੇਖੋ ਜੀ, ਅਗਰ ਤੁਸੀਂ ਕਿਸੇ ਨੇ ਵੀਡੀਓ ਦੇਖਣੀ ਆ ਹੋਰ ਸਰਪੰਚ ਦੀ, ਮੈਨੂੰ ਕਈਆਂ ਨੇ ਕਮੈਂਟ ਲਿਖਿਆ ਸਰਪੰਚ ਦੀ ਅਸੀਂ ਸ਼ਕਲ ਦੇਖਣੀ ਹੈ ਸਰਪੰਚ। ਦੇਖੋ ਪਤਾ ਕੀ ਹੈ, ਮੈਂ ਤੁਹਾਨੂੰ ਆਹ I D mention ਕਰ ਰਹੀ ਹਾਂ ਉਸ ਉਦੇਪਾਲ ਦੀ। ਤੁਸੀਂ ਕਿਸੇ ਨੇ ਦੇਖਣਾ ਹੋਵੇ ਜਾਂ ਹੋਰ ਕੋਈ ਉਹਨਾਂ ਦੀਆਂ ਵੀਡੀਓਜ਼ ਬਾਇਓਡਾਟਾ ਦੇਖਣਾ ਹੋਵੇ ਤਾਂ ਤੁਸੀਂ ਇਸ ਇੰਸਟਾਗ੍ਰਾਮ ਦੀ ਸਕਰੀਨ ਦੇ ਉੱਪਰ ਆਈਡੀ ਦੇਖ ਰਹੇ ਹੋ ਤੁਸੀਂ ਉੱਪਰ, ਇਸ ਨੂੰ ਤੁਸੀਂ ਫੋਲੋ ਕਰ ਲਿਓ ਤੇ ਇੱਥੇ ਵਿਜ਼ਿਟ ਕਰਕੇ ਤੁਸੀਂ ਇੱਥੇ ਚੀਜ਼ਾਂ ਦੇਖ ਸਕਦੇ ਹੋ ਜ਼ਿਆਦਾ ਬਰੀਕੀ ਨਾਲ, ਅਗਰ ਕਿਸੇ ਨੇ ਦੇਖਣੀਆਂ ਹੋਣ, ਹੋਰ ਜਾਣਕਾਰੀ ਲੈਣੀ ਹੋਵੇ, ਕਿਉਂਕਿ ਉਹਦੇ ਓਪਨਲੀ ਇਹ ਸਾਰੀਆਂ ਚੀਜ਼ਾਂ ਪਾਉਂਦਾ। ਮੇਰੀਆਂ ਖੁਦ ਫਿਰ ਵੀ ਕੁਝ ਕੁ ਲਿਮਿਟਸ ਹੈ ਮੇਰੀਆਂ, ਫਿਰ ਵੀ ਕੁਝ ਚੀਜ਼ਾਂ ਜਿੱਥੇ ਮੈਂ ਇੱਥੋਂ ਬਾਹਰ ਨਹੀਂ ਆਪਣੇ ਦਾਇਰੇ 'ਚੋਂ ਜਾ ਸਕਦੀ। ਤੁਸੀਂ ਵਿਜ਼ਿਟ ਕਰਨਾ ਹੋਇਆ ਇਸ ਆਈਡੀ ਦੇ ਉੱਪਰ ਚਲੇ ਜਾਇਓ, ਇਹ ਇੰਸਟਾਗ੍ਰਾਮ ਦੀ ਆਈਡੀ ਹੈ ਤੇ ਇਸ ਤੇ ਜਾ ਕੇ ਤੁਸੀਂ ਇਸ ਨੂੰ ਫੋਲੋ ਕਰ ਲਿਓ ਤੇ ਜੋ ਵੀ ਅਪਡੇਟਸ ਨਵੇਂ-ਨਵੇਂ ਆਇਆ ਕਰਨਗੇ, ਇਸ ਤੋਂ ਅੱਗੇ ਵੀ I think ਕਾਫੀ ਚੀਜ਼ਾਂ ਆਉਣਗੀਆਂ ਤੇ ਉਹ ਸ਼ੇਅਰ ਕਰਿਆ ਕਰੇਗਾ, ਤਾਂ ਤੁਸੀਂ ਇਸ ਨੂੰ ਦੇਖ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਬਿਹਾਫ ਤੇ ਵੀ ਚੈੱਕ ਕਰ ਸਕਦੇ ਹੋ ਤੇ ਜਾਂਚ ਸਕਦੇ ਹੋ। ਤੇ ਹੁਣ ਜੀ ਗੱਲ ਕਰ ਲੈਂਦੇ ਹਾਂ ਸਰਪੰਚ ਦੀ। ਸਰਪੰਚ ਨੂੰ ਜਦੋਂ ਪਤਾ ਲੱਗਿਆ ਕਿ ਬਰਾਬਰ ਦੇ ਸ਼ਰੀਕਾਂ ਨਾਲ, ਮਤਲਬ ਬਰਾਬਰ ਦੇ ਕੀ ਆਪਣੇ ਤੋਂ ਉੱਚੇ ਸ਼ਰੀਕਾਂ ਦੇ ਨਾਲ ਪੰਗਾ ਲੈ ਤਾਂ ਬੈਠਾ, ਹੁਣ ਦੇਣੀ ਪੈ ਰਹੀ ਹੈ, ਪੂਰੇ ਪਿੰਡ 'ਚ ਥੂ ਥੂ ਹੋ ਗਈ, ਪੂਰੇ ਲੋਕਾਂ 'ਚ ਥੂ ਥੂ ਹੋ ਗਈ, ਤਾਂ ਸਰਪੰਚ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੇਰੀ ਧੌਣ 'ਚ ਕਿੱਲਾ ਹੈ, ਤਾਂ ਉਹ ਜੀ ਲੋਕਾਂ ਕੋਲ ਕਹਿੰਦਾ ਹੈ ਕਿ ਉਹ ਮੁੰਡਾ ਉਦੇਪਾਲ ਮੇਰੇ ਕੋਲ ਪੰਚਾਇਤਾਂ ਕਰਦਾ, ਮੇਰੇ ਘਰੇ ਪੰਚਾਇਤਾਂ ਹੁੰਦੀਆਂ, ਪਰ ਜਦ ਕਿ ਇਹ ਸਿਰਫ ਬੜਕਾ ਮਾਰਦਾ ਸੀ, ਇਹ ਸਿਰਫ ਹਵਾ ਕਰਦਾ ਸੀ। ਖੁਦ ਇਸ ਬੰਦੇ ਨੇ ਰੋਜ਼ ਰਿਸ਼ਤੇਦਾਰ ਇਕੱਠੇ ਕਰੇ, ਰੋਜ਼ ਪੰਚਾਇਤਾਂ ਕਰੀਆਂ। ਮੇਰੇ ਕੋਲ ਵਾਇਸ ਮੈਸੇਜ ਵੀ ਪਏ ਹੋਏ ਆ, ਮੈਂ ਲੋਟ ਲੱਗਿਆ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵਾਇਸ ਮੈਸੇਜ ਵੀ ਲਗਾ ਦੂੰਗੀ। ਇਸ ਬੰਦੇ ਨੇ ਖੁਦ ਖੁਦ ਇਹਨੇ ਪੰਚਾਇਤਾਂ ਕਰੀਆਂ, ਮਿੰਨਤਾਂ ਕਰੀਆਂ ਉਹਨਾਂ ਦੀਆਂ ਕਿ ਉਹ ਵੀਡੀਓ ਡਿਲੀਟ ਕਰੇ, ਉਹਦੇ ਇਹ ਵੀਡੀਓ ਬਣਾਵੇ ਕਿ ਜੋ ਵੀ ਉਸਨੇ ਬੋਲਿਆ ਉਹ ਗੁੱਸੇ ਵਿੱਚ ਜਾਂ ਗਲਤਫਹਿਮੀ ਵਿੱਚ ਬੋਲਿਆ ਕਿ ਮੇਰਾ ਮੇਰੇ ਵੱਡੇ ਬਾਈ ਨਾਲ, ਸਰਪੰਚ ਨਾਲ ਕੋਈ ਗੁੱਸਾ ਗਿਲਾ ਨਹੀਂ ਹੈ, ਜਦ ਕਿ ਉਸ ਮੁੰਡੇ ਨੇ ਉਹ ਚੀਜ਼ ਕਰਨ ਤੋਂ ਮਨਾ ਕਰਤਾ, ਉਸਦੀ ਪੂਰੀ ਫੈਮਿਲੀ ਨੇ ਮਨਾ ਕਰਤਾ ਕਿ ਅਸੀਂ ਬਿਲਕੁਲ ਨਹੀਂ ਬੋਲਾਂਗੇ। ਤਾਂ ਫਿਰ ਐਂਡ ਤੇ ਲੱਗਿਆ ਇਸ ਨੂੰ ਕਿ ਹੁਣ ਕੰਮ ਅੱਗੇ ਹੋਰ ਵਧੂਗਾ, ਇਹ ਜੋਤੀ ਦੀ ਸਪੋਰਟ ਕਰਨਗੇ, ਹੋਰ ਵੀ ਚੀਜ਼ਾਂ ਸਾਡੀਆਂ ਬਾਹਰ ਆਉਣਗੀਆਂ, ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਉਣਗੀਆਂ। ਤਾਂ ਫਿਰ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਦੇ ਘਰੇ ਜਾ ਕੇ ਪਹਿਲਾਂ ਸੁਨੇਹੇ ਲਾਏ ਕਿ ਉਹ ਮਾਫੀ ਮੰਗਣ ਨੂੰ ਤਿਆਰ ਨੇ, ਕਿਉਂਕਿ ਉਹਨਾਂ ਦਾ ਇਹੀ ਸੀਗਾ ਕਿ ਅਸੀਂ ਅੱਗੇ ਅਗਰ ਕੋਈ ਕਾਰਵਾਈ ਨਹੀਂ ਕਰਾਂਗੇ ਜਾਂ ਸਪੋਰਟ ਨਹੀਂ ਕਰਾਂਗੇ ਤਾਂ ਉਸ ਦੇ ਲਈ ਤੁਹਾਨੂੰ ਮੇਰੇ ਫਾਦਰ ਤੋਂ ਮਾਫੀ ਮੰਗਣੀ ਪਏਗੀ, ਕਿਉਂਕਿ ਇਹਨੂੰ ਸਰਪੰਚੀ ਇਸ ਉਦੇਪਾਲ ਦੇ ਫਾਦਰ ਦੀ ਸੌਗਾਤ ਦਿੱਤੀ ਹੋਈ ਹੈ। ਕਿਉਂਕਿ ਪਿੰਡ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਵੋਟਾਂ ਪਾਈਆਂ ਸੀ ਤਾਂ ਉਦੇਪਾਲ ਦੇ ਜਿਹੜੇ ਫਾਦਰ ਸਾਹਿਬ ਨੇ, ਸਾਡੇ ਮੇਰੇ ਚਾਚਾ ਜੀ ਲੱਗੇ, ਉਹਨਾਂ ਦੇ ਮੂੰਹ ਨੂੰ ਵੋਟਾਂ ਪਈਆਂ ਸੀ, ਕਿਉਂਕਿ ਉਹ ਤੁਰਦੇ ਫਿਰਦੇ ਸੀ, ਪ੍ਰਧਾਨ ਸੀ। ਤਾਂ ਉਹਨਾਂ ਨੇ ਖੁਦ ਝੋਲੀਆਂ ਅੱਡ ਅੱਡ ਕੇ ਇਸ ਸਰਪੰਚ ਲਈ ਵੋਟਾਂ ਮੰਗੀਆਂ ਸੀਗੀਆਂ। ਤੇ ਜਦੋਂ ਸਰਪੰਚੀ ਮਿਲ ਗਈ ਸਰਪੰਚ ਨੂੰ, ਕਿਉਂਕਿ ਪਹਿਲਾਂ ਸਰਪੰਚ ਹਾਰਿਆ ਸੀ, ਦੂਸਰੀ ਵਾਰ ਸਰਪੰਚੀ ਮਿਲਦੀ ਹੈ, ਤਾਂ ਸਰਪੰਚੀ ਲੈਣ ਤੋਂ ਬਾਅਦ ਉਸ ਸਰਪੰਚ ਨੇ ਇਹਨਾਂ ਲੋਕਾਂ ਨੂੰ ਦੁੱਧ ਚੋਂ ਮੱਖੀ ਦੀ ਤਰ੍ਹਾਂ ਕੱਢ ਕੇ ਬਾਹਰ ਸੁੱਟਤਾ ਤੇ ਟਕੇ ਟਕੇ ਦੇ ਬੰਦਿਆਂ ਨੂੰ ਮੂਹਰੇ ਕਰਕੇ ਤੋਰਿਆ। ਸੋ ਇਹਨਾਂ ਦੀਆਂ ਕੁਛ ਇਹ ਵੀ ਮਤਲਬ ਗੁੱਸੇ ਗਿਲੇ ਦਾ ਕਾਰਨ ਹੈਗਾ ਕਿ ਇਹਨਾਂ ਦੀ ਆਪਸ ਦੇ ਵਿੱਚ ਇਹ ਵੀ ਇੱਕ ਪ੍ਰੋਬਲਮ ਹੈ। ਤੇ ਜਿਨ੍ਹਾਂ ਨੇ ਤੁਹਾਨੂੰ ਗਿਫਟ ਕੀਤੀ ਹੋਵੇ ਸਰਪੰਚੀ, ਉਹਨਾਂ ਦੇ ਤੁਸੀਂ ਪੈਰਾਂ ਨੂੰ ਵਾਹੁੰਦੇ ਹੋ, ਇਹ ਚੰਗੀ ਗੱਲ ਨਹੀਂ ਹੁੰਦੀ। ਹੁਣ ਜਦੋਂ ਸ਼ਰੀਕਾਂ ਦੇ ਨਾਲ ਸਿੰਗ ਫਸਦੇ ਆ, ਫਿਰ ਉੱਥੇ ਬੰਦਾ ਝੁਕਦਾ ਵੀ ਹੈ। ਤਾਂ ਇਹਨਾਂ ਨੇ ਮਾਫੀ ਮੰਗਣ ਤੱਕ ਦਾ ਵੀ ਸੁਨੇਹੇ ਲਾਏ ਕਿ ਅਸੀਂ ਮਾਫੀ ਵੀ ਮੰਗ ਲੈਂਦੇ ਹਾਂ। ਤੇ ਆਖਰਕਾਰ ਜਦੋਂ ਉਹਨਾਂ ਵੱਲੋਂ ਵਾਰ-ਵਾਰ ਮਨਾ ਕੀਤਾ ਗਿਆ ਕਿ ਅਸੀਂ ਕੋਈ ਕੰਪਰੋ ਨਹੀਂ ਕਰਨਾ, ਅਸੀਂ ਕੋਈ ਮਾਫੀ ਨਹੀਂ ਮੰਗਣੀ, ਤਾਂ ਖੁਦ ਸਰਪੰਚ ਘਰ ਜਾਂਦਾ ਉਹਨਾਂ ਦੇ ਜੀ, ਉਹਦੇ ਦੇ ਆਪਣੇ ਸ਼ਰੀਕਾਂ ਦੇ ਘਰ ਜਾ ਕੇ ਉੱਥੇ ਸਭ ਨੂੰ ਕਹਿੰਦਾ ਕਿ ਫੋਨ ਰੱਖ ਦਿਓ, ਵੀਡੀਓ ਨਾ ਕੋਈ ਬਣਾਇਓ, ਤੇ ਉਹ ਮਾਫੀ ਮੰਗ ਰਿਹਾ। ਤੇ ਉਹਦੇ ਦੇ ਫਾਦਰ ਦੇ ਪੈਰਾਂ ਦੇ ਵਿੱਚ ਬੈਠ ਕੇ ਗੋਡੇ ਹੱਥ ਲਾ ਕੇ ਉਸ ਬੰਦੇ ਨੇ ਮਾਫੀ ਮੰਗੀ ਹੈ, ਜਦ ਕਿ ਉਹਦੇ ਨੇ ਕਿਹਾ ਕਿ ਇਸ ਤਰ੍ਹਾਂ ਮਾਫੀ ਉਹ ਕਬੂਲ ਨਹੀਂ ਕਰੇਗਾ। ਜਿਸ ਤਰ੍ਹਾਂ ਉਹਨੇ ਆਪਣੇ ਅਲਫਾਜ਼ ਵਾਪਸ ਲਵੇ, ਜੋ ਉਹਨੇ ਮੇਰੇ ਤੇ ਐਲੀਗੇਸ਼ਨ ਲਾਏ ਹੈ, ਜੋ ਚਿੱਕੜ ਪਾਇਆ, ਉਹਨਾਂ ਨੂੰ ਵਾਪਸ ਲਵੇ ਤੇ ਵੀਡੀਓ ਬਣਾਵੇ, ਮੈਂ ਉਸੇ ਤਰ੍ਹਾਂ ਸਟੇਟਸ ਲਗਾਉਂਗਾ ਕਿ ਜੋ ਵੀ ਤੁਸੀਂ ਕਿਹਾ ਉਹ ਅਸੀਂ ਆਪਣੀ ਗਲਤਫਹਿਮੀ ਦੇ ਚਲਦੇ ਤੁਹਾਡੇ ਤੇ ਇਲਜ਼ਾਮ ਲਾਏ ਹੈ, ਮੈਂ ਆਪਣੀਆਂ ਚੀਜ਼ਾਂ ਵਾਪਸ ਲੈਣਾ। ਤਾਂ ਸਰਪੰਚ ਉੱਥੇ ਫਿਰ ਗਰਮ ਹੋ ਗਿਆ ਕਿ ਮੈਂ ਐਵੇਂ ਨਹੀਂ ਕਰੂੰਗਾ, ਮੈਂ ਇੰਨਾ ਨਹੀਂ ਝੁਕੂੰਗਾ, ਮੈਂ ਆਹ ਨਹੀਂ ਕਰੂੰਗਾ। ਤਾਂ ਫਿਰ ਉਹਦੇ ਵਾਪਸ ਫਿਰ ਗਲ ਪੈ ਜਾਂਦਾ ਉਹਨਾਂ ਦੇ ਤੇ ਉੱਥੇ ਕਹਿੰਦਾ ਕਿ ਇੱਥੋਂ ਉੱਠ ਕੇ ਤੂੰ ਆਪਣੇ ਘਰ ਚਲਾ ਜਾ, ਅਸੀਂ ਤੇਰੀ ਮਾਫੀ ਸਵੀਕਾਰ ਨਹੀਂ ਕਰਾਂਗੇ। ਮਤਲਬ ਗੋਡੀਂ ਹੱਥ ਵੀ ਲਾਤੇ, ਝੁਕ ਕੇ ਅਗਲੇ ਦੇ ਘਰ ਵੀ ਗਿਆ, ਮਾਫੀ ਵੀ ਮੰਗੀ ਤੇ ਅਗਲਿਆਂ ਨੇ ਮਾਫ ਵੀ ਨਹੀਂ ਕੀਤਾ। ਇਹ ਹੈ ਸਰਪੰਚ ਦੀ ਔਕਾਤ। ਇਹਨਾਂ ਨੇ ਉੱਥੇ ਇਹ ਗੱਲ ਵੀ ਕਹੀ ਕਿ ਤੁਸੀਂ ਸਾਡੇ ਨਾਲ ਕੰਪਰੋ ਕਰ ਲਓ, ਜੋਤੀ ਨੂੰ ਅਸੀਂ ਦਵਾ ਲੈਣੀ, ਕਿਉਂਕਿ ਜੋਤੀ ਨੂੰ ਇਹ ਇਹ ਸਮਝਦੇ ਆ ਮੈਨੂੰ ਕਿ ਇਸ ਦੇ ਮਗਰ ਤਾਂ ਕੋਈ ਸਪੋਰਟ ਨਹੀਂ ਹੈ, ਸ਼ਾਇਦ ਇਹਦੇ ਮਗਰ ਕੋਈ ਭਰਾ ਨਹੀਂ ਹੈ, ਕੋਈ ਇਹਦਾ ਬਾਪ ਨਹੀਂ ਹੈ, ਸੋ ਇਹਨੂੰ ਅਸੀਂ ਦਬਾਲ ਨਹੀਂ, ਅਸੀਂ ਕਿਵੇਂ ਵੀ ਦਬਾ ਲਾਂਗੇ। ਔਰਤ ਹੈ ਨਾ, ਔਰਤ ਨੂੰ ਤਾਂ ਕਿਵੇਂ ਵੀ ਚਰਿੱਤਰ ਫੜ ਲਓ, ਕੁਛ ਵੀ ਕਰ ਲਓ, ਜੋ ਇਹ ਚੀਜ਼ਾਂ ਬਹੁਤ ਸਮੇਂ ਤੋਂ ਕਰਦੇ ਆਏ ਆ। ਤੇ ਅਸੀਂ ਬਹੁਤ ਤਰੀਕੇ ਅਜਮਾ ਕੇ, ਇਹਤਿਆਤ ਵਰਤ ਕੇ ਅਸੀਂ ਫਿਰ ਤੋਂ ਜੋਤੀ ਨੂੰ ਦਬਾ ਲਾਂਗੇ, ਉਹਨੂੰ ਸਿੱਟ ਲਾਂਗੇ। ਤੇ ਸ਼ਰੀਕਾਂ ਦੇ ਨਾਲ ਕੰਧ ਸੰਨ ਰਹਿਣਾ ਬਹੁਤ ਔਖਾ ਇਸ ਤਰ੍ਹਾਂ। ਸੋ ਇਹਨਾਂ ਨੇ ਉੱਥੇ ਮਾਫੀ ਮੰਗੀ ਹੈ। ਹੁਣ ਲੋਕਾਂ ਵਿੱਚ ਲੱਖ ਬੜਕਾ ਮਾਰਦੇ ਜੀ ਇਹ ਕਿ ਇਹਨੇ ਮਾਫੀ ਨਹੀਂ ਮੰਗੀ, ਕਿਉਂਕਿ ਇਹ ਕਹਿੰਦਾ ਹੈ ਪਿੱਠ ਪਿੱਛੇ ਹਮੇਸ਼ਾ ਲੋਕਾਂ ਕੋਲੇ ਹੱਸ ਕੇ ਕਹਿੰਦਾ ਹੈ ਕਿ ਅਸੀਂ ਉਹਨਾਂ ਦੀ ਧੌਣ ਚ ਕਿੱਲਾ ਸਾਡੇ, ਅਸੀਂ ਉਹਨਾਂ ਦੀ ਬੂਥ ਲਵਾਈ ਹੋਈ ਆ, ਉਹਨਾਂ ਤੋਂ ਮਿੰਨਤਾਂ ਕਰਵਾ ਰਹੇ ਹਾਂ, ਜਦ ਕਿ ਉਹ ਕਿਉਂ ਮਿੰਨਤਾਂ ਕਰਨਗੇ? ਉਹ ਤਾਂ ਠੋਕ ਕੇ ਮਨਾ ਕਰਦੇ ਨੇ ਕਿ ਸਾਡੇ ਘਰ ਪੰਚਾਇਤ ਨਾ ਭੇਜੋ। ਪੰਚਾਇਤ ਉਹ ਬੰਦਾ ਕਰਦਾ, ਉਹ ਭੇਜਦਾ ਜਿਨ੍ਹਾਂ ਨੇ ਨਿਬੇੜਨਾ ਹੁੰਦਾ ਜਾਂ ਜਿਨ੍ਹਾਂ ਨੂੰ ਡਰ ਹੁੰਦਾ। ਤੇ ਇਹਨੇ ਕਿਹਾ ਜੀ ਕੋਈ ਵੀਡੀਓ ਨਾ ਬਣਾਓ ਕਿ ਸਰਪੰਚ ਝੁੱਕ ਕੇ ਆਇਆ ਤੁਹਾਡੇ ਘਰੇ, ਪਰ ਸਰਪੰਚ ਦੀ ਵੀਡੀਓ ਫਿਰ ਬਣ ਗਈ ਹੈ ਜੀ। ਮਾਫੀ ਮੰਗਦੇ ਦੀ, ਗੋਡੇ ਹੱਥ ਲਾਉਂਦੇ ਦੀ ਵੀਡੀਓ ਫਿਰ ਬਣ ਗਈ ਹੈ। ਮੈਨੂੰ ਲੋਟ ਲੱਗਿਆ, ਮੈਨੂੰ ਮਿਲ ਗਈ, ਮਤਲਬ ਮੈਂ ਐ ਕਵਾਂ ਐਵੇਂ ਮੇਰੇ ਕੋਲ ਨਹੀਂ ਹੈ ਵੀਡੀਓ, ਪਰ ਬਣ ਗਈ ਹੈ। ਮੈਂ ਮੰਗਾਈ ਹੀ ਨਹੀਂ ਹੈ, ਮੈਂ ਮੰਗਵਾ ਲੂੰਗੀ ਅਗਰ ਮੈਨੂੰ ਲੱਗਿਆ ਕਿ ਸਰਪੰਚ ਮੁੱਕਰਦਾ ਹੋਇਆ ਕਿ ਮੈਂ ਕੋਈ ਮਾਫੀ ਨਹੀਂ ਮੰਗੀ, ਮੈਂ ਕਿਸੇ ਤੇ ਝੁੱਕ ਕੇ ਨਹੀਂ ਗਿਆ, ਤੇ ਮੈਂ ਤੁਹਾਨੂੰ ਵੀਡੀਓ ਵੀ ਉਹ ਮੰਗਾ ਕੇ ਹੈ ਜਿਹੜੀ ਇੱਥੇ ਲਗਾ ਦੂੰਗੀ। ਸੋ ਇਹ ਹੈ ਜੀ ਬੰਦੇ ਦੀ ਅਸਲੀ ਔਕਾਤ। ਬੰਦਾ ਆਪਣੇ ਆਪ 'ਚ ਬਹੁਤ ਵੱਡਾ ਬਣਦਾ, ਪਰ ਰੱਬ ਤੋਂ ਵੱਡਾ ਬੰਦਾ ਬਣ ਨਹੀਂ ਸਕਦਾ। ਸੱਚੇ ਬੰਦੇ ਦਾ ਰੱਬ ਹੁੰਦਾ। ਤੇ ਮੇਰੀ ਜਿੱਤ ਹੋਣੀ ਇਸ ਦੇ ਉੱਪਰ ਇਸ ਚੀਜ਼ ਦਾ ਸਬੂਤ ਹੈ ਕਿ ਮੈਂ ਇਕੱਲੀ ਇਹਨਾਂ ਨਾਲ ਭਿੜੀ ਹਾਂ। ਮੇਰੇ ਅੱਗੇ ਪਿੱਛੇ ਕੋਈ ਸਪੋਰਟ ਨਹੀਂ ਸੀ, ਕੋਈ ਮੇਰੇ ਕੋਲ ਪੈਸਿਆਂ ਦੀ ਸਪੋਰਟ ਨਹੀਂ ਸੀ, ਕੋਈ ਮੇਰੇ ਕੋਲ ਪਾਵਰ ਨਹੀਂ ਸੀ। ਮੇਰੇ ਕੋਲ ਸਿਰਫ ਮੇਰੀ ਸੱਚਾਈ ਦੀ ਪਾਵਰ ਸੀ, ਮੇਰੇ ਸੱਚ ਦੀ ਪਾਵਰ ਸੀ, ਜੋ ਮੈਂ ਦਿਨ ਰਾਤ ਆਪਣੇ ਲਈ, ਆਪਣੇ ਬੱਚਿਆਂ ਲਈ, ਸੱਚ ਲਈ ਮੈਂ ਬੋਲੀ ਹਾਂ, ਮੈਂ ਦਹਾੜੀ ਹਾਂ, ਤਾਂ ਫਾਈਨਲੀ ਮੈਂ ਉਸ 'ਚ ਕਾਮਯਾਬ ਹੋਈ ਹਾਂ, ਮੈਂ ਜਿੱਤ ਹਾਸਲ ਕੀਤੀ ਹੈ। ਮੈਂ ਕਮਿਟਮੈਂਟ ਕੀਤੀ ਸੀ ਕਿ ਮੈਂ ਆਪਣੇ ਸਿਰ ਦੇ ਉੱਪਰੋਂ, ਜਦੋਂ ਮੈਂ ਉੱਥੋਂ ਆਈ ਸੀ ਤਾਂ ਮੈਂ ਆਪਣੇ ਸਿਰ ਤੋਂ ਚੁੰਨੀ ਉਤਾਰਤੀ ਸੀ, ਕਿਉਂਕਿ ਇਸ ਤੋਂ ਪਹਿਲਾਂ ਹਮੇਸ਼ਾ ਮੈਂ ਆਪਣਾ ਸਿਰ ਕਵਰ ਕਰਕੇ ਤੇ ਮੈਂ ਬੁੱਕਲ ਮਾਰ ਕੇ ਰਹਿੰਦੀ ਸੀ। ਪਰ ਜਿਸ ਦਿਨ ਮੇਰੀ ਇਹ ਜਿੱਤ ਹੋਈ ਹੈ ਤਾਂ ਮੈਂ ਉਸ ਦਿਨ ਸੱਚੀ ਮੁੱਚੀ ਆਪਣੀ ਮੇਰੀਆਂ ਅੱਖਾਂ ਨਮ ਸੀ ਤੇ ਮੈਂ ਰੱਬ ਦਾ ਸ਼ੁਕਰਾਨਾ ਕਰਕੇ ਆਪਣਾ ਸਿਰ ਉਸ ਦਿਨ ਢਕਿਆ। ਮੈਂ ਉਸ ਦਿਨ ਆਪਣੇ ਆਪ ਨੂੰ ਕਵਰ ਕੀਤਾ ਕਿ ਅੱਜ ਮੇਰੀ ਉਸ ਦਿਨ ਦੀ ਲਾਈ ਹੋਈ ਚੁੰਨੀ ਅੱਜ ਮੈਂ ਆਪਣੇ ਸਿਰ ਦੇ ਉੱਤੇ ਵਾਪਸ ਲਈ ਹੈ। ਤੇ ਉਹ ਮੁੰਡੇ ਨੇ ਮੈਨੂੰ ਹਮੇਸ਼ਾ ਉਹਦੇ ਨੇ ਇਹੀ ਕਿਹਾ ਕਿ ਭੈਣ, ਮੈਂ ਤੇਰੇ ਨਾਲ ਐਂਡ ਤੱਕ ਵਰਤੂੰਗਾ ਤੇ ਮੈਂ ਤੈਨੂੰ ਆਪਣੀ ਭੈਣ ਸਮਝਦਾ। ਉਸਦੀ ਸਾਰੀ ਫੈਮਿਲੀ ਕਹਿੰਦੀ ਹੈ ਕਿ ਅਸੀਂ ਤੈਨੂੰ ਆਪਣੀ ਧੀ ਭੈਣ ਦੀ ਤਰ੍ਹਾਂ ਸਮਝਦੇ ਹਾਂ। ਚਲੋ ਠੀਕ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹ ਆਪਸ ਦੇ ਵਿੱਚ ਇਹਨਾਂ ਦਾ ਸ਼ਰੀਕਾ ਕਬੀਲਾ ਲੜਾਈ ਮੇਰੀ ਵਜ੍ਹਾ ਨਾਲ, ਦੇਖੋ ਮੇਰੇ ਨਾਲ ਜੋ ਇਹਨਾਂ ਨੇ ਕਰਨਾ ਸੀ ਉਹ ਇਹ ਕਰ ਚੁੱਕੇ ਹੈ, ਸੋ ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਨਾਲ ਇਹ ਆਪਣੀ ਲੜਾਈ ਵਧਾਉਣ। ਪਰ ਫਿਰ ਜਦੋਂ ਸਰਪੰਚ ਆਪਣੀਆਂ ਕੁਝ ਗਲਤੀਆਂ ਤੇਜ਼ ਦਿਮਾਗ ਦੇ ਚੱਲਦਿਆਂ, ਗਰਮ ਸੁਭਾਅ ਦੇ ਚੱਲਦਿਆਂ ਗਲਤੀਆਂ ਕਰਦਾ, ਤਾਂ ਉਹਨਾਂ ਦੇ ਖਾਮਿਆਜ਼ੇ ਸਰਪੰਚ ਨੂੰ ਖੁਦ ਭੁਗਤਣੇ ਪੈਂਦੇ ਆ, ਕਿਉਂਕਿ ਜਦੋਂ ਕਿਸੇ ਦੇ ਉੱਪਰ ਇਲਜ਼ਾਮ ਧਰੇ ਜਾਂਦੇ ਆ, ਸੱਚਾ ਬੰਦਾ ਤਾਂ ਉਸ ਚੀਜ਼ ਨੂੰ ਫਿਰ ਪੁਸ਼ਟੀ ਕਰਦਾ ਹੀ ਹੈ। ਸੋ ਕਾਫੀ ਚੀਜ਼ਾਂ ਹੋ ਗਈਆਂ ਜੀ, ਕਾਫੀ ਹੋਰ ਵੀ ਹੈ ਗੱਲਾਂ ਜੋ ਮੇਰੇ ਹੁਣ ਦਿਮਾਗ ਚੋਂ ਨਿਕਲ ਚੁੱਕੀਆਂ, ਕਿਉਂਕਿ ਘਰ ਇੱਕ ਤਾਂ ਭਾਬੀ ਆਏ ਹੋਏ ਆ, ਇੱਕ ਭਤੀਜਾ ਆਇਆ ਹੋਇਆ, ਘਰ 'ਚ ਰੌਣਕਾਂ ਲੱਗੀਆਂ ਹੋਈਆਂ, ਦੂਸਰਾ ਜੀ ਮਿਸਤਰੀ ਲੱਗਿਆ ਹੋਇਆ ਹੈਗਾ, ਥੋੜ੍ਹੇ ਜਿਹੇ ਚੇਂਜ, ਥੋੜ੍ਹਾ ਜਿਹਾ ਕੰਮ ਕੀਤਾ ਉਹਦਾ ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਵਲੌਗ ਦਿਖਾਉਂਗੀ ਕਿ ਕੀ ਕੀ ਚੇਂਜ ਕੀਤਾ।
ਤੇ ਮੇਰੀ ਪੁਰਾਣੀ ਆਡੀਅੰਸ, ਮੇਰੇ ਪੁਰਾਣੇ ਵਿਊਵਰਸ ਕਹਿਣਗੇ ਕਿ ਦੀਦੀ ਹਮੇਸ਼ਾ ਮਤਲਬ ਮਿਸਤਰੀ ਲਗਾਈ ਰੱਖਦੇ, ਕਦੇ ਲੱਕੜ ਵਾਲਾ, ਕਦੇ ਚਿਣਾਈ ਵਾਲਾ। ਸੋ ਕੁਛ ਕੁ ਚੀਜ਼ਾਂ ਮੈਂ ਠੀਕ ਕਰਵਾਉਣੀਆਂ ਸੀਗੀਆਂ, ਕਾਫੀ ਸਮਾਨ ਘਰ ਲਿਆ ਕੇ ਕਾਫੀ ਟਾਈਮ ਤੋਂ ਰੱਖਿਆ ਸੀ, ਉਹਨਾਂ ਨੂੰ ਸਮੇਟਣਾ ਵੀ ਸੀ। ਸੋ ਮਿਸਤਰੀ ਦਾ ਟਾਈਮ ਮਿਲ ਗਿਆ ਸੀਗਾ ਤੇ ਮੈਂ ਕੁਛ ਕੁ ਚੀਜ਼ਾਂ ਠੀਕ ਕਰਵਾਈਆਂ, ਉਹਦਾ ਮੈਂ ਇੱਕ ਪ੍ਰੋਪਰ ਵਲੌਗ ਲੈ ਕੇ ਆਉਂਗੀ। ਤੇ ਹੁਣ ਆਪਾਂ ਮਿਲਦੇ ਹਾਂ ਜੀ ਫੇਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਮਿਲਦੇ ਹਾਂ ਜੀ ਫੇਰ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.